ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕਾਂਡ 08। ਬਾਬਾ ਜੀ ਦੇ ਸਸਕਾਰ ਵੇਲੇ ਬੀਜੀ ਤੇ ਫੁੱਫੜ ਜੀ ਹੀ ਪਿੰਡ ਗਏ, ਮੈਨੂੰ ਨਾਲ ਨਹੀਂ ਲੈ ਕੇ ਗਏ। ਪਿੱਛੋਂ ਮੈਂ ਆਪਣੇ ਕਮਰੇ ਵਿੱਚ ਬੈਠੀ ਬਹੁਤ ਰੋਂਦੀ ਰਹੀ। ਇੱਕ ਵਾਰੀ ਖਿਆਲ ਆਇਆ, ਬਾਬਾ ਜੀ ਨੂੰ ਚਿੱਠੀ ਲਿਖਾਂਗੀ ਕਿ ਬੇਜੀ ਮੈਨੂੰ ਨਾਲ ਨਹੀਂ ਲਿਆਏ। ਫਿਰ ਖਿਆਲ ਆ ਗਿਆ, ਬਾਬਾ ਜੀ ਤਾਂ ਮਰ ਗਏ ਨੇ, ਹੁਣ ਤਾਂ ਉਹਨਾਂ ਨੂੰ ਜਲਾ ਵੀ ਦਿੱਤਾ ਹੋਣਾ। ਆ ਗੁਰਦੁਆਰੇ ਚੱਲਣਾ, ਮੈਂ ਤੇ ਹਰਬੰਸ ਚੱਲੀਆਂ। ਤਾਏ ਜੈਮਲ ਦੀ ਵਹੁਟੀ ਤਾਈ ਗੁਰਨਾਮ ਨੇ ਮੇਰੇ ਕੋਲੋਂ ਪੁੱਛਿਆ। ਹਰਬੰਸ ਸਿਰਥਲੇ ਵਾਲੇ ਜ਼ੈਲਦਾਰ ਤੇ ਬਾਬਾ ਜੀ ਦੇ ਪੱਗਬੱਟ ਦੋਸਤ ਦੀ ਧੀ ਸੀ, ਜਿਸ ਦਾ ਸਾਕ ਬੇਜੀ ਆਪਣੇ ਜੇਠ ਦੇ ਲੜਕੇ ਗੁਰਦਿਆਲ ਲਈ ਲੈ ਕੇ ਆਏ ਸਨ। ਗੁਰਦਿਆਲ ਦਾ ਪਿਓ ਫੁੱਫੜ ਜੀ ਦੇ ਭਾਈ ਸ਼ਰੀਕਾਂ ਨੇ ਵੱਢ ਦਿੱਤਾ ਸੀ। ਉਦੋਂ ਗੁਰਦਿਆਲ ਨੂੰ ਵੱਡੇ ਬੀਜੀ ਨੇ ਗੋਦ ਲੈ ਲਿਆ ਸੀ, ਪੜ੍ਹਾ ਕੇ ਨੌਕਰ ਕਰਵਾ ਕੇ ਵਿਆਹ ਦਿੱਤਾ। ਆਖਦੇ ਨੇ ਪਹਿਲੀ ਵਹੁਟੀ ਉਸ ਦੀ ਅਵਤਾਰ ਕੌਰ ਪਰੀਆਂ ਵਰਗੀ ਸੀ। ਉਸ ਦੇ ਮਰਨ ਮਗਰੋਂ ਹਰਬੰਸ ਵਿਆਹੀ। ਪੰਜ ਭਰਾ ਕੜੀਆਂ ਵਰਗੇ ਤੇ ਜ਼ੈਲਦਾਰ ਦੀ ਧੀ ਨਾਲੇ ਗੁਰਦਿਆਲ ਦਾ ਦੂਜਾ ਵਿਆਹ। ਪਰ ਹੁਣ ਉਹ ਬਹੁਤ ਸ਼ਰਾਬ ਪੀਣ ਲੱਗ ਪਿਆ ਸੀ। ਸ਼ਰਾਬ ਪੀ ਕੇ ਉਰਦੂ ਦੇ ਸ਼ੇਰ ਗਾਉਂਦਾ, ਅਵਤਾਰ ਕੌਰ ਨੂੰ ਯਾਦ ਵੀ ਕਰਦਾ ਰਹਿੰਦਾ। ਮੈਂ ਗੁਰਨਾਮ ਤਾਈ ਤੇ ਹਰਬੰਸ ਨਾਲ ਗੁਰਦੁਆਰੇ ਜਾਣ ਤੋਂ ਸਿਰ ਫੇਰ ਦਿੱਤਾ। ਅਸੀਂ ਗੁਰਦੁਆਰੇ ਚੱਲੀਆਂ, ਦੀਪ ਘਰੇ ਹੀ ਆ ਕੱਲੀ। ਜਾਂਦੀ ਜਾਂਦੀ ਤਾਈ ਗੁਰਨਾਮ ਗੁਰਦਿਆਲ ਭਰਾ ਜੀ ਨੂੰ ਦੱਸ ਕੇ ਗਈ। ਬਿੰਦ ਕੁ ਮਗਰੋਂ ਸ਼ਰਾਬ ਨਾਲ ਰੱਜੇ ਉਹ ਮੇਰੇ ਕਮਰੇ ਵਿੱਚ ਆਏ। "ਆ ਮੇਰੀ ਨਿੱਕੀ ਜਿਹੀ ਭੈਣ, ਆਈ ਲਵ you," ਆਖ ਉਹਨਾਂ ਨੇ ਜੜਾਊ ਮੂੰਗੇ ਮੋਤੀ ਵਾਲੀਆਂ ਅੰਗੂਠੀਆਂ ਵਾਲਾ ਹੱਥ ਜਦੋਂ ਮੇਰੇ ਸਿਰ ਤੇ ਰੱਖਿਆ ਤਾਂ ਕਿਸੇ ਅਣਜਾਣੇ ਭੈ ਨਾਲ ਮੈਂ ਤ੍ਰਭਕ ਗਈ। ਡਰਦੀ ਕਿਉਂ ਆ? You are my darling sister, ਰੋਂਦੀ ਕਿਉਂ ਆ? ਓਹੋ, ਨਾਨਾ ਜੀ ਮਰ ਗਏ ਇਸ ਲਈ। He was a great man. ਚੱਲ ਮੇਰੇ ਕਮਰੇ ਵਿੱਚ ਚੱਲ ਕੇ ਬੈਠੀਏ। ਉਹਨਾਂ ਨੇ ਮੇਰੇ ਸਿਰ ਤੋਂ ਮੋਢਿਆਂ ਤੇ ਮੋਢਿਆਂ ਤੋਂ ਪਿੱਠ ਤੱਕ ਹੱਥ ਫੇਰਦਿਆਂ ਆਖਿਆ। ਗੁਰਦਿਆਲ ਭਰਾ ਜੀ, ਤੁਹਾਨੂੰ ਕੋਈ ਬਾਹਰ ਆਵਾਜ਼ਾਂ ਮਾਰ ਰਿਹਾ। ਮੈਂ ਝੂਠ ਮੂਠ ਹੀ ਆਖਿਆ। ਨੋ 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 ਨੋ, ਕੋਈ ਸਾਲਾ ਮੈਨੂੰ ਆਵਾਜ਼ ਨਹੀਂ ਦੇ ਸਕਦਾ। ਮੈਂ ਆਪਣੀ ਗੁੜੀਆ ਬਹਿਨ ਕੋ ਜਾਨ ਸੇ ਵੀ ਜ਼ਿਆਦਾ ਪਿਆਰ ਕਰਤਾ ਹੂੰ। ਇੰਨੇ ਨੂੰ ਹਰਬੰਸ ਕਾਹਲੀ ਨਾਲ ਅੰਦਰ ਆਈ ਤੇ ਬੋਲੀ, ਬਾਬਾ ਜੀ ਆ ਗਏ? ਭਾਵ ਸੀ ਫੁੱਫੜ ਜੀ। ਬਾਬਾ ਜੀ ਦਾ ਸਸਕਾਰ ਕਰਵਾ ਕੇ ਮੁੜ ਆਏ ਸਨ। ਗੁਰਦਿਆਲ ਭਰਾ ਜੀ ਨੇ ਝੱਟ ਜੇਬ ਵਿੱਚੋਂ ਇਲਾਇਚੀ ਕੱਢ ਕੇ ਮੂੰਹ ਵਿੱਚ ਪਾ ਲਈ ਤੇ ਹਰਬੰਸ ਦੇ ਨਾਲ ਆਪਣੇ ਕਮਰੇ ਵੱਲ ਨੂੰ ਤੁਰ ਗਏ। ਤਾਈ, ਤੁਸੀਂ ਗੁਰਦੁਆਰੇ ਨਹੀਂ ਸੀ ਗਈਆਂ? ਮੈਂ ਗੁਰਨਾਮ ਤਾਈ ਨੂੰ ਜਦੋਂ ਪੁੱਛਿਆ, ਆਖਣ ਲੱਗੀ, ਰਾਹ ਚੋਂ ਹੀ ਮੁੜ ਆਈਆਂ ਸੀ ਬਈ, ਘਰੇ ਤੂੰ ਕੱਲੀ ਹੋਵੇਂਗੀ। ਇਸ ਤੋਂ ਮਗਰੋਂ ਜਦੋਂ ਵੀ ਘਰ ਮੈਂ ਕੱਲੀ ਹੁੰਦੀ, ਡੰਗਰਾਂ ਪਸ਼ੂਆਂ ਨੂੰ ਸਾਂਭਦੇ, ਸੰਨੀਆਂ ਕਰਦੇ, ਪਾਣੀ ਧਾਣੀ ਪਿਆਉਂਦੇ, ਤਾਂ ਇਹ ਸੁੰਦਰ ਕੋਲ ਆ ਬੈਠਦੀ ਤੇ ਉਹਨੂੰ ਕੋਈ ਨਾ ਕੋਈ ਸਾਖੀ ਸੁਣਾਉਣ ਲਈ ਆਖਦੀ, ਤਾਂ ਜੋ ਉਸ ਨੂੰ ਇਹੀ ਲੱਗੇ ਕਿ ਮੈਂ ਉਸ ਤੋਂ ਸਾਖੀ ਸੁਣਨ ਆਈ ਹਾਂ। ਅਜੀਬ ਗੱਲ ਸੀ ਕਿ ਘਰ ਵਿੱਚ ਇੰਨੇ ਨੌਕਰ ਚਾਕਰ ਹੁੰਦੇ ਸਨ, ਫਿਰ ਵੀ ਉਹਨਾਂ ਦੀ ਜਿਵੇਂ ਕੋਈ ਹੋਂਦ ਨਹੀਂ ਸੀ। ਉਹ ਤਾਂ ਜਿਵੇਂ ਆਪਣੇ ਆਪਣੇ ਕੰਮ ਵਾਲੀਆਂ ਮਸ਼ੀਨਾਂ ਸਨ। ਬਾਬਾ ਜੀ ਦੇ ਭੋਗ ਵੇਲੇ ਬਾਕੀ ਸਭ ਦੇ ਨਾਲ ਮੈਂ ਵੀ ਪਿੰਡ ਨੂੰ ਗਈ। ਮੀਂਹ ਪੈ ਕੇ ਹਟਿਆ ਸੀ। ਪਿੰਡ ਦੇ ਨੇੜੇ ਕਲਰਾਂ ਵਿੱਚ ਪਾਣੀ ਖੜ੍ਹਾ ਸੀ। ਉੱਚੇ ਨੀਵੇਂ ਥਾਂ ਦਾ ਪਤਾ ਨਹੀਂ ਸੀ ਲੱਗਦਾ। ਇੱਕ ਥਾਂ ਕਾਰ ਧੱਸ ਗਈ। ਆਲੇ ਦੁਆਲੇ ਖੇਤਾਂ ਵਿੱਚ ਕੰਮ ਕਰਦੇ ਲੋਕ ਕਾਰ ਨੂੰ ਧੱਕਾ ਲਗਵਾਉਣ ਆ ਗਏ। ਸਾਊ, ਤੁਸੀਂ ਕਿਹਦੇ ਜਾਣਾ ਹੈ? ਇੱਕ ਬਿਰਧ ਨੇ ਪੁੱਛਿਆ। ਜੀ, ਹਜ਼ੂਰਾ ਸਿੰਘ ਦੇ ਰੱਬੋ, ਫੁੱਫੜ ਜੀ ਨੇ ਦੱਸਿਆ।
ਮੈਂ ਵੀ ਕਹਾਂ ਬਈ ਇਹ ਪ੍ਰਾਹੁਣੇ ਤਾਂ ਸਰਦਾਰ ਹਜੂਰਾ ਸਿਉਂ ਕੇ ਲੱਗਦੇ ਨੇ। ਤੁਰ ਗਿਆ ਵਿਚਾਰਾ, ਭਲਕੇ ਭੋਗ ਹੈ, ਤੁਸੀਂ ਉਸ ਤੇ ਆਏ ਹੋਵੋਗੇ। ਬੰਦੇ ਨੇ ਕੀ ਲੈ ਜਾਣਾ ਹੈ? ਕੱਲ੍ਹ ਥਾਈਂ ਜਿਹੜਾ ਮਿਲਖਾਂ ਦਾ ਮਾਲਕ ਸੀ, ਅੱਜ ਉਜਾੜੀ ਦਾ ਸੁੱਤਾ ਹੱਥ ਜੇ ਝਾੜ ਕੇ। ਇਸ ਨੂੰ ਆਖਦੇ ਨੇ ਡਾਢੇ ਦੇ ਰੰਗ। ਤੁਸੀਂ ਪਟਿਆਲੇ ਤੋਂ ਆਏ ਹੋ ਜਾਂ ਸਮਰਾਲੇ ਤੋਂ? ਉਸਨੇ ਪੁੱਛਿਆ। ਉਸ ਦੀ ਗੱਲ ਦਾ ਕਿਸੇ ਨੇ ਜਵਾਬ ਨਾ ਦਿੱਤਾ। ਕਾਰ ਗਾਰੇ ਚੋਂ ਨਿਕਲ ਪੈ ਗਈ ਸੀ। ਪਿੰਡ ਦੇ ਬਾਹਰ ਬੇਜੀ ਹੋਰੀਂ ਕਾਰ ਚੋਂ ਉਤਰ ਪਏ। ਮੂੰਹ ਤੇ ਪੱਲਾ ਨੀਵਾਂ ਕਰਕੇ ਉੱਚੀ ਉੱਚੀ ਰੋਂਦੇ ਭਾਬੀ ਹਰਨਾਮ ਕੌਰ, ਵੱਡੇ ਬੇਜੀ ਤੇ ਭਾਬੀ ਬੁਗਰੋ ਦੇ ਨਾਲ ਪਿੰਡ ਵੜੇ। ਘਰ ਵਿੱਚ ਪਹਿਲਾਂ ਹੀ ਉਹਨਾਂ ਦੇ ਆਉਣ ਦੀ ਖਬਰ ਪਹੁੰਚ ਗਈ ਸੀ। 20 ਵਿਹੜੇ ਦੀਆਂ ਜਨਾਨੀਆਂ ਇਕੱਠੀਆਂ ਹੋ ਗਈਆਂ। ਉੱਚੀ ਉੱਚੀ ਕੀਰਨੇ ਪਾ ਕੇ ਇੱਕ ਦੂਜੇ ਦੇ ਗਲ ਲੱਗ ਕੇ ਮਿਲੀਆਂ। ਨਾ ਮੇਰੀ ਧੀ, ਬਾਬਾ ਜੀ ਤਾਂ ਤੇਰਾ ਬੁੜਾ ਸੀ, ਉਸਨੇ ਤਾਂ ਇੱਕ ਦਿਨ ਮਰਨਾ ਹੀ ਸੀ, ਇੰਨਾ ਨਹੀਂ ਰੋਈਦਾ। ਮਾਂ ਨੇ ਆਪਣੀਆਂ ਅੱਖਾਂ ਪੂੰਝ ਕੇ ਮੈਨੂੰ ਇੱਕ ਪਾਸੇ ਬੈਠੀ ਰੋਂਦੀ ਨੂੰ ਦੇਖ ਕੇ ਚੁੱਪ ਕਰਵਾਇਆ। ਕੁਝ ਚਿਰ ਮਗਰੋਂ ਰੋਣਾ ਧੋਣਾ ਹਟ ਗਿਆ ਤੇ ਬੁੜੀਆਂ ਆਪਸ ਵਿੱਚ ਗੱਲਾਂ ਕਰਨ ਲੱਗ ਪਈਆਂ। ਫਿਰ ਚਾਹ ਆ ਗਈ। ਫਿਰ ਜਿਵੇਂ ਸਭ ਨੂੰ ਭੁੱਲ ਹੀ ਗਿਆ ਕਿ ਇਹ ਬਾਬਾ ਜੀ ਦੀ ਮੌਤ ਦਾ ਇਕੱਠ ਸੀ। ਕਿਧਰੇ ਮਠਿਆਈਆਂ ਪੱਕ ਰਹੀਆਂ ਸਨ, ਕਿਧਰੇ ਕੱਪੜੇ ਲਿਆਂਦੇ ਪਏ ਸਨ, ਗਦੌੜੇ ਦੀਆਂ ਟਿੱਕੀਆਂ ਦੇ ਟੋਕਰੇ ਭਰੇ ਪਏ ਸਨ ਤੇ ਕਈ ਦਰਜਨ ਨਵੀਆਂ ਗੜਬੀਆਂ ਖਰੀਦੀਆਂ ਗਈਆਂ ਸਨ। ਰਾਤ ਨੂੰ ਮਕਾਨ ਆਈਆਂ ਜਨਾਨੀਆਂ ਗੱਲਾਂ ਦੇ ਨਾਲ-ਨਾਲ ਠੱਠਾ ਮਜ਼ਾਕ ਵੀ ਕਰ ਰਹੀਆਂ ਸਨ, ਵਿੱਚੋਂ ਲੈਣ ਦੇਣ ਦੀਆਂ ਗੱਲਾਂ ਵੀ ਹੋ ਰਹੀਆਂ ਸਨ। ਬਾਪੂ ਜੀ ਭਾਵੇਂ ਬਹੁਤ ਰੋ ਰਹੇ ਸਨ, ਪਰ ਸ਼ਰਾਬ ਉਹਨਾਂ ਨੇ ਅੱਜ ਵੀ ਪੀਤੀ ਹੋਈ ਸੀ। ਅਗਲੇ ਦਿਨ ਭੋਗ ਪੈ ਗਿਆ। ਪਟੜੀ ਫੇਰ ਗਦੌੜਾ ਫੇਰਿਆ ਗਿਆ। ਗਦੌੜੇ ਦੀਆਂ ਟਿੱਕੀਆਂ, ਗੜਬੀਆਂ, ਮਠਿਆਈਆਂ, ਭਾਜੀਆਂ, ਕੱਪੜੇ ਗਹਿਣਿਆਂ ਦਾ ਲੈਣ ਦੇਣ ਹੋਇਆ। ਬਾਪੂ ਜੀ ਨੂੰ ਪੱਗਾਂ ਦਿੱਤੀਆਂ ਗਈਆਂ। ਮੈਨੂੰ ਇਹ ਸਭ ਕੁਝ ਅਜੀਬ ਲੱਗ ਰਿਹਾ ਸੀ। ਦਾਦੀ ਮਾਂ, ਕਿਸੇ ਦੇ ਮਰ ਜਾਣ ਤੇ ਮਠਿਆਈਆਂ ਥੋੜ੍ਹੇ ਪਕਾਈ ਦੀਆਂ ਨੇ। ਮੈਂ ਗੁੱਸੇ ਜਿਹੇ ਨਾਲ ਆਖਿਆ, ਨਾ ਪੁੱਤ, ਤੇਰਾ ਬਾਬਾ ਜੀ ਕੋਈ ਛੋਟਾ ਮੋਟਾ ਆਦਮੀ ਤਾਂ ਨਹੀਂ ਸੀ ਬਈ ਉਸ ਨੂੰ ਵੱਡਾ ਨਾ ਕਰਦੇ ਤੇ ਉਸ ਦਾ ਬਵਾਨ ਨਾ ਕੱਢਦੇ। ਜਦੋਂ ਫੂਕਣ ਵੇਲੇ ਦੁਸ਼ਾਲਾ ਉੱਤੇ ਪਾਵੋ, ਉਸ ਦਾ ਮਤਲਬ ਹੁੰਦਾ ਹੰਗਾਮਾ ਕਰੋਗੇ, ਵੱਡਾ ਕਰੋਗੇ। ਲੋਕਾਂ ਮੂੰਹ 'ਚ ਹੱਥ ਦੇਣੇ ਸਨ ਬਈ ਉਹ ਕੋਈ ਨਿਆਣਾ ਤਾਂ ਨਹੀਂ ਸੀ ਮਰਿਆ, ਪੁੱਤਾਂ ਪੋਤਿਆਂ ਵਾਲਾ ਤਾਂ ਸੀ। ਕਹਿੰਦੇ ਨੇ ਜਿਹਦੀ ਮਜ਼ਲ 100 ਬੰਦਾ ਹੋਵੇ ਸਿੱਧਾ ਸੁਰਗ ਨੂੰ ਜਾਂਦਾ। ਤੇਰੇ ਬਾਬਾ ਜੀ ਦੀ ਅਰਥੀ ਦੇ ਮਗਰ ਤਾਂ ਕੋਈ 4 ਪਿੰਡ ਹੋਣਗੇ। ਬਸ ਇੱਕ ਕਾਕੇ ਦੇ ਮੁੰਡਾ ਹੋ ਜਾਂਦਾ, ਫੇਰ ਨਹੀਂ ਸੀ ਮੈਂ ਕਿਸੇ ਗੱਲੋਂ ਝੂਰਦੀ। ਹੁਣ ਤਾਂ ਮੇਰੇ ਇਕੱਲੇ ਜੇ ਪੁੱਤ ਦੀ ਪਿੱਠ ਨੰਗੀ ਕਰ ਗਿਆ, ਮਗਰ ਨਾ ਕੋਈ ਓੜੂ ਨਾ ਬੋਹੜੂ। ਹੋਰ 2-4 ਵਰੇ ਬੈਠਾ ਰਹਿੰਦਾ, ਆਪਣੇ ਹੱਥੀਂ ਕੁੜੀਆਂ ਦੇ ਹੱਥ ਪੀਲੇ ਕਰ ਜਾਂਦਾ। ਪਿਓ ਤਾਂ ਸੱਤਿਆ ਮਨ ਕਿਸੇ ਵੇਲੇ ਅੱਖ ਨਹੀਂ ਖੋਲ੍ਹਦਾ। ਦਾਦੀ ਮਾਂ ਮੇਰੇ ਨਾਨੀ ਆਪਣੇ ਆਪ ਨਾਲ ਹੀ ਗੱਲਾਂ ਕਰ ਰਹੀ ਸੀ। ਭੋਗ ਪੈ ਜਾਣ ਪਿੱਛੋਂ ਜਦੋਂ ਲੈਣ ਦੇਣ ਮੁੱਕਿਆ ਤੇ ਆਏ ਮਹਿਮਾਨਾਂ ਵਿੱਚੋਂ ਬਹੁਤੇ ਚਲੇ ਗਏ ਤਾਂ ਦਾਦੀ ਮਾਂ ਨੇ ਬੇਜੀ ਨੂੰ ਕੋਲ ਸੱਦਿਆ ਤੇ ਆਖਿਆ, ਦੀਪ ਨੂੰ ਕੁਝ ਦਿਨ ਇੱਥੇ ਹੀ ਛੱਡ ਜਾਓ ਮੇਰੇ ਕੋਲ। ਆਪਣੇ ਬਾਬਾ ਜੀ ਦੀ ਖਬਰ ਸੁਣ ਕੇ ਹੌਲ ਗਈ ਲੱਗਦੀ ਹੈ, ਦੇਖ ਮੂੰਹ ਕਿਵੇਂ ਪੀਲਾ ਪਿਆ ਹੋਇਆ।
ਨਾਲੇ ਇਹਦੀ ਗੱਲ ਤੇਰਾ ਬਾਪੂ ਜੀ ਫਲਾਣੇ ਥਾਂ ਪੱਕੀ ਕਰ ਗਿਆ। ਬਾਪੂ ਜੀ, ਜੇ ਮਾਂ ਤੈਨੂੰ ਕੁਛ ਦੱਸ ਦੁੱਸ ਗਏ ਨੇ ਤਾਂ ਉਹ ਪਟਿਆਲੇ ਭੇਜ ਦੇ, ਨਹੀਂ ਤਾਂ ਕਾਕਾ ਸਿਉਂ ਨੇ ਸਭ ਵੇਚ ਵੱਟ ਕੇ ਸ਼ਰਾਬ ਪੀ ਜਾਣੀ ਹੈ। ਬੇਜੀ ਨੇ ਦਾਦੀ ਮਾਂ ਨੂੰ ਕਿਹਾ। ਪਰ ਲੈ ਕੇ ਕਿਵੇਂ ਜਾਓਗੇ, ਕਾਕੇ ਨੂੰ ਜੇ ਪਤਾ ਲੱਗ ਗਿਆ? ਦਾਦੀ ਮਾਂ ਨੇ ਚਿੰਤਾ ਪ੍ਰਗਟ ਕੀਤੀ। ਇਸ ਦਾ ਤੂੰ ਫਿਕਰ ਨਾ ਕਰ, ਆਖ ਬੇਜੀ ਨੇ ਨਿੱਕੇ ਨੂੰ ਭੇਜ ਕੇ ਫੁੱਫੜ ਜੀ ਨੂੰ ਬਾਹਰ ਆਦਮੀਆਂ 'ਚ ਬੈਠਿਆਂ ਨੂੰ ਅੰਦਰ ਸੱਦਿਆ, ਸਾਰੀ ਗੱਲ ਸਮਝਾਈ। ਬਾਹਰ ਆ ਕੇ ਉਹਨਾਂ ਬਾਪੂ ਜੀ ਨੂੰ ਡਰਾਈਵਰ ਨਾਲ ਮਲੌਦੋਂ ਕੁਝ ਚੀਜ਼ਾਂ ਲੈਣ ਭੇਜ ਦਿੱਤਾ। ਆਖਦੇ ਨੇ ਮਲੌਦ ਜਾ ਕੇ ਕਾਰ ਖਰਾਬ ਹੋ ਗਈ। ਕਾਰ ਦੇ ਵਿੱਚ ਹੀ ਬੈਠੇ ਬਾਪੂ ਜੀ ਸ਼ਰਾਬ ਪੀਂਦੇ ਰਹੇ ਸਨ ਤੇ ਪੀਂਦੇ ਪੀਂਦੇ ਹੀ ਬੇਸੁੱਧ ਹੋ ਗਏ ਸਨ। ਬੜੀ ਰਾਤ ਗਈ ਮੁੜੇ। ਇੰਨੇ ਚਿਰ ਨੂੰ ਬਦਰੇ ਗੁੱਜਰ, ਗੇਂਦਾ ਰਾਮ ਤੇ ਨਿੱਕੇ ਛੇਂਬੇ ਨੇ ਅੰਦਰਲੀ ਬੈਠਕ ਦਾ ਫਰਸ਼ ਪੁੱਟ ਕੇ ਹੇਠੋਂ ਚਾਂਦੀ ਦੇ ਰੁਪਈਆਂ ਦੇ ਤੌੜੇ ਲੱਭ ਕੇ ਰੁਪਈਏ ਟਰੰਕਾਂ ਵਿੱਚ ਪਾ ਲਏ ਤੇ ਟਰੰਕ ਕਾਰ ਦੇ ਪਿੱਛੇ ਰੱਖ ਦਿੱਤੇ। ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ। ਕਮਰੇ ਵਿੱਚ ਟੋਏ ਉਸੇ ਤਰ੍ਹਾਂ ਖਾਲੀ ਤੌੜੇ ਪਾ ਕੇ ਪੂਰ ਦਿੱਤੇ, ਉੱਪਰ ਤਲੀ ਦੇ ਦਿੱਤੀ। ਸਿਰਫ ਜਿਨ੍ਹਾਂ ਨੇ ਟਰੰਕ ਅੰਦਰੋਂ ਚੁੱਕ ਕੇ ਕਾਰ ਵਿੱਚ ਰਖਵਾਏ ਉਹੀ ਸੋਚਦੇ ਸਨ, ਟਰੰਕਾਂ 'ਚ ਇੰਨਾ ਭਾਰ ਖਬਰ ਨਹੀਂ ਕਾਹਦਾ ਪਾਇਆ। ਬਾਪੂ ਜੀ ਦੇ ਹੋਸ਼ ਆਉਣ ਤੋਂ ਪਹਿਲਾਂ ਪਹਿਲਾਂ ਕਾਰ ਪਟਿਆਲੇ ਪਹੁੰਚ ਚੁੱਕੀ ਸੀ। ਇਸ ਵਾਰੀ ਬੇਜੀ ਨੇ ਬਾਬਾ ਜੀ ਦਾ ਜ਼ਰੂਰੀ ਕਾਗਜ਼ਾਂ ਵਾਲਾ ਟਰੰਕ ਵੀ ਨਾਲ ਰਖਵਾ ਲਿਆ। ਬਾਪੂ ਜੀ 2-4 ਦਿਨ ਵੇਖਦੇ ਰਹੇ ਕਿ ਦਾਦੀ ਮਾਂ ਆਪ ਹੀ ਕੋਈ ਗੱਲ ਤੋਰੇਗੀ, ਪਰ ਦਾਦੀ ਮਾਂ ਏਡੀ ਸਹਿਮੀ, ਏਡੀ ਉਦਾਸ, ਏਡੀ ਭੈਭੀਤ ਹੋ ਗਈ ਸੀ ਕਿ ਉਸ ਕੋਲੋਂ ਕੁਝ ਵੀ ਪੁੱਛਣ ਦਾ ਬਾਪੂ ਜੀ ਨੂੰ ਹੌਸਲਾ ਨਹੀਂ ਸੀ ਪੈਂਦਾ। ਕਿੰਨੇ ਦਿਨਾਂ ਮਗਰੋਂ ਇੱਕ ਦਿਨ ਉਹਨਾਂ ਗੱਲ ਤੋਰੀ। ਮਾਂ, ਬਾਪੂ ਜੀ ਕੁਝ ਦੱਸ ਦੁੱਸ ਕੇ ਗਏ ਹੋਣੇ ਨੇ। ਮੇਰੇ ਤੇ ਤੇਰੇ ਬਾਪੂ ਜੀ ਨੂੰ ਕਦ ਇਤਬਾਰ ਸੀ? ਉਹ ਤਾਂ ਬਾਹਰ ਅੜਾ ਕੇ ਆਪੇ ਕਿਧਰੇ ਕੰਧਾਂ ਕੌਲਿਆਂ 'ਚ ਧਰਦਾ ਰਹਿੰਦਾ ਸੀ। ਮੈਨੂੰ ਤਾਂ ਤੇਰੀਆਂ ਸਹੁੰ, ਜੇ ਮੇਰੇ ਕੋਲ ਕੁਛ ਹੋਵੇ। ਦਾਦੀ ਮਾਂ ਨੇ ਜਦੋਂ ਬਾਪੂ ਜੀ ਦੀ ਸਹੁੰ ਖਾ ਲਈ, ਬਾਪੂ ਜੀ ਨੇ ਬੜੇ ਭੈਭੀਤ ਜਿਹੇ ਹੋ ਕੇ ਦਾਦੀ ਮਾਂ ਵੱਲ ਵੇਖਿਆ। ਦਾਦੀ ਮਾਂ ਵੀ ਜਿਵੇਂ ਡਰ ਗਈ, ਆਖਣ ਲੱਗੀ, ਲੈ ਉਹ ਨਾਲ ਤਾਂ ਨਹੀਂ ਲੈ ਗਿਆ ਕੁਛ ਚੁੱਕ ਕੇ? ਸਭ ਕੁਝ ਇੱਥੇ ਹੀ ਹੈ, ਘਰੇ ਹੀ ਹੋਣਾ ਸਭ ਕੁਝ, ਝਾਜੂ ਹੌਲੀ ਹੌਲੀ ਕਿਧਰੇ ਨਹੀਂ ਜਾਂਦਾ। ਨਾਲੇ ਤੇਰੇ ਬਿਨਾਂ ਮੇਰੇ ਕਿਹੜਾ 2-4 ਮੁੰਡੇ ਨੇ ਬਈ ਉਹਨਾਂ ਨੂੰ ਦੇ ਦੂੰ, ਸਭ ਕੁਝ ਤੇਰਾ ਹੀ ਹੈ। ਬਾਪੂ ਜੀ ਉੱਠ ਕੇ ਬਾਹਰ ਨੂੰ ਚਲੇ ਗਏ, ਸ਼ਾਇਦ ਠੇਕੇ ਵੱਲ ਨੂੰ। ਦਾਦੀ ਮਾਂ ਨੇ ਮੈਨੂੰ ਕੋਲ ਸੱਦਿਆ ਤੇ ਫਿਰ ਮੈਨੂੰ ਉੱਪਰ ਕੋਠੇ ਤੇ ਲੈ ਗਈ। ਕੁਝ ਚਿਰ ਬੈਠੀ ਰੋਂਦੀ ਰਹੀ, ਫਿਰ ਆਖਣ ਲੱਗੀ, ਮੇਰੇ ਤਾਂ ਜੀ ਨੂੰ ਹੌਲ ਜਿਹੇ ਪੈਂਦੇ ਨੇ, ਤੈਨੂੰ ਇੱਕ ਗੱਲ ਦੱਸਾਂ? ਆਖਦੀ ਨੇ ਉਸਨੇ ਆਪਣੇ ਨਾਲੇ ਨਾਲ ਬੰਨ੍ਹਿਆ ਤਵੀਤ ਖੋਲ੍ਹਿਆ ਤੇ ਮੈਨੂੰ ਵਿਖਾਉਂਦੀ ਆਖਣ ਲੱਗੀ, ਅਖੀਰ ਵੇਲੇ ਮਰਨ ਤੋਂ ਇੱਕ ਦਿਨ ਪਹਿਲਾਂ ਤੇਰੇ ਬਾਬਾ ਜੀ ਨੇ ਮੈਨੂੰ ਤਵੀਤ ਦਿੱਤਾ ਸੀ। ਆਖਦਾ ਸੀ ਸਾਂਭ ਕੇ ਰੱਖੀਂ, ਕਿਸੇ ਨੂੰ ਨਾ ਦੇਈਂ, ਦੱਸੀਂ ਵੀ ਨਾ। ਜੇ ਕਾਕੇ ਨੇ ਸਾਰਾ ਕੁਝ ਵੀ ਗਮਾ ਦਿੱਤਾ ਫੇਰ ਵੀ ਇਹ ਤਵੀਤ ਜੇ ਤੁਹਾਡੇ ਕੋਲ ਹੋਇਆ ਏਡੇ ਹੀ ਰਹਿ ਜਾਓਗੇ ਜਿੱਡੇ ਅੱਜ ਹੋ। ਇਸ 'ਚ ਆਖਦਾ ਸੀ ਲਿਖ ਕੇ ਪਰਚੀ ਪਾਈ ਹੋਈ ਹੈ। ਆਪਣੇ ਉਹ ਇਸ ਤਵੀਤ ਦਾ ਬਿੰਦ ਵਸਾਹ ਨਹੀਂ ਸੀ ਕਰਦਾ ਹੁੰਦਾ, ਹਮੇਸ਼ਾ ਕੰਘੇ ਨਾਲ ਬੰਨ੍ਹੀ ਜੂੜੀ 'ਚ ਟੰਗ ਕੇ ਰੱਖਦਾ। ਮੈਂ ਜੇ ਕਦੇ ਪੁੱਛਿਆ ਤਾਂ ਆਖਦਾ ਬਾਵੇ ਮਾੜੂ ਦਾਸ ਦਾ ਦਿੱਤਾ ਗਿਆ ਤਵੀਤ ਹੈ। ਪਰ ਜਦੋਂ ਦਾ ਉਹ ਮੈਨੂੰ ਇਹ ਫੜਾ ਗਿਆ, ਮੈਨੂੰ ਤਾਂ ਨਾ ਦਿਨੇ ਟੇਕ ਆਉਂਦੀ ਹੈ ਨਾ ਰਾਤ ਨੂੰ ਨੀਂਦ। ਬਸ ਇਹੀ ਸੰਸਾ ਲੱਗਿਆ ਰਹਿੰਦਾ, ਕਿੱਥੇ ਰੱਖਾਂ, ਕਿਤੇ ਗਮਾਚ ਹੀ ਨਾ ਜਾਵੇ, ਕੋਈ ਚੁਕਾਈ ਨਾ ਲੈ ਜੇ। ਨਿੱਕਾ ਜਿਹਾ ਤਵੀਤ ਜਿਸ ਵਿੱਚ ਸਾਡੇ ਘਰ ਦੀ ਹੋਣੀ ਤੇ ਭਵਿੱਖਬੰਦ ਸੀ। ਮੈਂ ਹੱਥ 'ਚ ਫੜ ਕੇ ਵੇਖਿਆ। ਇਉਂ ਕਰ, ਤੂੰ ਰੱਖ ਲੈ ਆਪਣੇ ਕੋਲ, ਮੇਰਾ ਨਹੀਂ ਹੁਣ ਕੁਝ ਪਤਾ, ਭਾਵੇਂ ਭਲਕੇ ਸਾਹ ਨਿਕਲ ਜਾਣ, ਤੇ ਨਾਲੇ ਜੇ ਤੇਰੇ ਬਾਪ ਨੂੰ ਪਤਾ ਲੱਗ ਗਿਆ ਫਿਰ ਮੈਂ ਕੀ ਕਰੂੰ? ਦਾਦੀ ਮਾਂ ਨੇ ਤਰਲੇ ਵਾਂਗ ਆਖਿਆ। ਬੀਬੀ ਨਾਲ ਗੱਲ ਕਰਦੇ ਆਂ, ਮੈਂ ਕਿਹਾ। ਉਹ ਤਾਂ ਕਾਕੇ ਤੋਂ ਬਾਹਲਾ ਹੀ ਡਰਦੀ, ਉਸਨੇ ਨਹੀਂ ਫੜਨਾ, ਦਾਦੀ ਮਾਂ ਨੇ ਦੱਸਿਆ। ਫਿਰ ਵੀ ਅਸੀਂ ਬੀਬੀ ਨਾਲ ਗੱਲ ਕੀਤੀ। ਪਹਿਲਾਂ ਉਸਨੇ ਆਖਿਆ, ਸ਼ੋਕਰਾਂ ਵਾਲੇ ਮਾਮਾ ਸੌਣ ਸਿਆਂ ਨੂੰ ਫੜਾ ਛੱਡਦੇ ਆਂ। ਫਿਰ ਆਖਣ ਲੱਗੀ, ਨਾ ਭਾਈ, ਜੇ ਤੇਰੇ ਬਾਪੂ ਜੀ ਨੂੰ ਪਤਾ ਲੱਗ ਗਿਆ, ਨਾਲੇ ਮਾਮਾ ਕਿੱਥੇ ਲੁਕੋ ਕੇ ਰੱਖੂਗਾ? ਇਉਂ ਕਰੋ, ਪੜ੍ਹਾ ਕੇ ਦੇਖ ਲਓ ਵੀ ਇਹਦੇ ਵਿੱਚ ਹੈ ਕੀ। ਮੈਂ ਕਿਹਾ। ਚਾਂਦੀ ਦਾ ਤਵੀਤ ਜਦੋਂ ਖੋਲ੍ਹਿਆ, ਵਿੱਚ ਇੱਕ ਪਰਚੀ ਸੀ ਜਿਸ ਉੱਪਰ ਕੁਝ ਲਿਖਿਆ ਹੋਇਆ ਸੀ ਤੇ ਨਾਲ ਨਕਸ਼ਾ ਬਣਿਆ ਹੋਇਆ ਸੀ, ਪਰ ਪੜ੍ਹਿਆ ਨਹੀਂ ਸੀ ਜਾਂਦਾ ਕਿਉਂਕਿ ਲਿਖਤ ਲੰਡਿਆਂ ਵਿੱਚ ਸੀ। ਪਰਚੀ ਮੁੜ ਤਵੀਤ ਵਿੱਚ ਪਾ ਕੇ ਤਵੀਤ ਉਸੇ ਤਰ੍ਹਾਂ ਬੰਦ ਕਰ ਦਿੱਤਾ। ਕਿਸੇ ਤੋਂ ਪੜ੍ਹਾ ਨਾ ਲਈਏ, ਬੀਬੀ ਨੇ ਕਿਹਾ। ਜੀਹਤੋਂ ਪੜ੍ਹਾਓਗੇ ਅਗਲੇ ਨੂੰ ਪਤਾ ਲੱਗ ਜੂ, ਮਾਂ ਨੇ ਆਖਿਆ। ਸਲਾਹ ਇਹ ਹੋਈ ਬੀਬੀ ਸ਼ੋਕਰੀਂ ਆਪਣੇ ਨਾਨਕੀਂ ਜਾਵੇ, ਉੱਥੇ ਉਸ ਦਾ ਮਾਮਾ ਕਿਸੇ ਅਣਜਾਣ ਲੰਡੇ ਉਠਾਲ ਸਕਣ ਵਾਲੇ ਬੰਦੇ ਨੂੰ ਲਿਆਵੇ, ਉਸ ਨੂੰ ਬਿਨਾਂ ਦੱਸੇ ਇਹ ਪਰਚੀ ਪੜ੍ਹਾਈ ਜਾਵੇ। ਅਗਲੇ ਦਿਨ ਬੀਬੀ ਸ਼ੋਕਰੀਂ ਚਲੀ ਗਈ। ਵਾਪਸ ਆ ਕੇ ਉਹਨੇ ਦੱਸਿਆ, ਮਲੇਰਕੋਟਲੇ ਤੋਂ ਆੜ੍ਹਤੀਆ ਲਿਆਂਦਾ ਸੀ ਮਾਮੇ ਨੇ। ਮੈਂ ਘੁੰਡ ਕੱਢ ਕੇ ਕੋਲ ਬੈਠ ਕੇ ਸੁਣਿਆ ਕੱਲੀ ਨੇ, ਬਈ ਉਸ ਨੂੰ ਪਤਾ ਨਾ ਲੱਗ ਜੇ ਮੈਂ ਕੌਣ ਆ। ਪਰਚੀ ਵਿੱਚ ਇੰਨੇ ਹਜ਼ਾਰ ਮੋਹਰਾਂ, 1.5 ਮਣ ਚਾਂਦੀ, ਇੰਨੇ ਰੁਪਈਆਂ ਤੇ ਖਾਸਾ ਸੋਨਾ ਲਿਖਿਆ ਹੋਇਆ ਤੇ ਨਾਲ ਘਰ ਦਾ ਨਕਸ਼ਾ ਦਿੱਤਾ ਹੋਇਆ। ਪਰ ਹਾਂ ਫੜੋ ਅੰਮਾ ਜੀ ਤਵੀਤ, ਦੀਪ ਦੇ ਬਾਪੂ ਜੀ ਨੂੰ ਪਤਾ ਲੱਗ ਗਿਆ ਤਾਂ ਜਾਨੋਂ ਮਾਰ ਦੇਣਗੇ। ਸ਼ਰਾਬ ਪੀ ਕੇ ਬਾਪੂ ਜੀ ਘਰ ਵਿੱਚ ਕਰੇਲੀਆਂ ਦਿੰਦੇ ਫਿਰ ਰਹੇ ਸਨ। ਉਹਨਾਂ ਦਾ ਰੋਹ ਦੇਖ ਕੇ ਬੀਬੀ ਨੇ ਕਪੂਰੀ ਝਿਉਰ ਨੂੰ ਭੇਜ ਕੇ ਮਾਮਾ ਜੀ ਨੂੰ ਸੱਦ ਲਿਆ ਤੇ ਪੇਕੇ ਚਲੀ ਗਈ। ਦੂਜੇ ਕੁ ਦਿਨ ਆਥਣੇ ਜੇ ਬਾਪੂ ਜੀ ਨੇ ਦਾਦੀ ਮਾਂ ਦੀ ਬਾਂਹ ਫੜ ਕੇ ਕਾਲੇ ਪੀਲੇ ਹੋ ਕੇ ਆਖਿਆ, ਮੈਂ ਪੁੱਛਦਾ ਕਿੱਥੇ ਆ ਮੇਰੇ ਬਾਪ ਦਾ ਸਾਰਾ ਕੁਝ? ਦਾਦੀ ਮਾਂ ਬਹੁਤ ਡਰ ਗਈ। ਮੈਂ ਕਹਿੰਦਾ ਆਪਣੀਆਂ ਧੀਆਂ ਨੂੰ ਨਾ ਦੇ ਦੀਂ ਮੇਰਾ ਸਾਰਾ ਘਰ ਪੱਟ ਕੇ, ਮੈਨੂੰ ਨਾ ਉਜਾੜ ਦੀਂ। ਬਾਪੂ ਜੀ ਕਹਿਰਵਾਨ ਹੋਏ ਆਖ ਰਹੇ ਸਨ। ਨਾ ਪੁੱਤ, ਧੀਆਂ ਦੇ ਘਰ ਆਪਣਾ ਬਥੇਰਾ ਕੁਛ ਹੈ, ਨਾਲੇ ਉਹਨਾਂ ਨੇ ਗਾਂਹ ਕਿਹਨੂੰ ਦੇਣਾ? ਸਹੁੰ ਦੇ ਦੀ ਮੈਂ ਨਹੀਂ ਕੁਛ ਦਿੰਦੀ, ਪਰ ਸਾਰਾ ਕੁਛ ਹੈ ਕਿੱਥੇ? ਉਹਨਾਂ ਜ਼ੋਰ ਨਾਲ ਦਾਦੀ ਮਾਂ ਨੂੰ ਹਲੂਣ ਕੇ ਪੁੱਛਿਆ। ਦਾਦੀ ਮਾਂ ਦਾ ਡਰਿਆ ਮੂੰਹ ਦੇਖ ਕੇ ਮੈਂ ਦਾਦੀ ਮਾਂ ਦੇ ਨਾਲ ਆ ਖਲੋਤੀ। ਦਾਦੀ ਮਾਂ ਦੀ ਬਾਂਹ ਛੱਡ ਕੇ ਬਾਪੂ ਜੀ ਬਾਹਰ ਨੂੰ ਤੁਰ ਗਏ। ਪਟਿਆਲਿਓਂ ਬੇਜੀ ਨੂੰ ਸੱਦ ਲਓ, ਮੈਂ ਆਖਿਆ। ਦਾਦੀ ਮਾਂ ਦੀ ਜਿਵੇਂ ਮਸਾਂ ਜਾਨ ਵਿੱਚ ਜਾਨ ਆਈ। ਸੰਤੇ ਨਾਈ ਨੂੰ ਪਟਿਆਲੇ ਨੂੰ ਭੇਜ ਦਿੱਤਾ। ਉਸ ਰਾਤ ਤਵੀਤ ਦਾਦੀ ਮਾਂ ਨੇ ਮੈਨੂੰ ਫੜਾ ਛੱਡਿਆ। ਮੈਂ ਕਦੇ ਸਰਹਾਣੇ ਹੇਠ ਲੁਕੋਵਾਂ, ਕਦੇ ਚੁੰਨੀ ਦੇ ਲੜ ਨਾਲ ਬੰਨ੍ਹਾਂ, ਕਦੇ ਅੰਦਰ ਰੱਖ ਕੇ ਆਵਾਂ, ਕਦੇ ਬਾਹਰ ਲੈ ਕੇ ਆਵਾਂ। ਅਗਲੇ ਦਿਨ ਬੇਜੀ ਆ ਗਏ। ਫਿਰ ਇਹ ਕੁਛ ਮੰਗਣ ਤਾਂ ਨਹੀਂ ਆ ਗਈ? ਬਾਪੂ ਜੀ ਨੇ ਦਾਦੀ ਮਾਂ ਨੂੰ ਅੱਡ ਕਰਕੇ ਪੁੱਛਿਆ। ਉਹ ਮੈਨੂੰ ਪਤਾ ਪਿਛਲੀ ਵਾਰੀ ਸਰਦਾਰ ਜਦੋਂ ਵੋਟਾਂ 'ਚ ਖੜ੍ਹਾ ਹੋਇਆ ਸੀ ਤਾਂ ਵੀ ਉਸ ਨੂੰ ਨਾਲ ਲੈ ਕੇ ਕਾਰ ਜੋੜ ਕੇ ਆ ਗਈ ਸੀ। ਬਾਪੂ ਜੀ ਨੇ ਜਾਣ ਬੁੱਝ ਕੇ ਇਹਨਾਂ ਦੇ ਨਾਲ ਜਾ ਕੇ ਖੰਨੇ ਟੂਮਾਂ ਵੇਚ ਕੇ ਓਨੇ ਹਜ਼ਾਰ ਰੁਪਈਏ ਦਿੱਤੇ ਸੀ ਤਾਂ ਜੋ ਇਹ ਫਿਰ ਨਾ ਮੁੜ ਕੇ ਮੰਗਣ।
ਜਿਨ੍ਹਾਂ ਦੇ ਜਾਣ ਮਗਰੋਂ ਰੁਪਈਏ ਦੇ ਕੇ ਟੂਮਾ ਮੋੜ ਲਿਆਏ ਸੀ। ਇਸ ਵਾਰੀ ਤਾਂ ਸਰਦਾਰ ਦਾ ਖਰਚ ਹੀ ਬਹੁਤ ਹੋਇਆ, ਬਾਦਲ ਖੜਾ ਸੀ ਨਾ ਮੁਕਾਬਲੇ 'ਚ। 70,000 ਤਾਂ ਆਖਦੇ ਨੇ ਸਿਰ ਕਰਜ਼ਾ ਚੜ੍ਹ ਗਿਆ। ਮੇਰਾ ਘਰ ਨਾ ਉਜਾੜ ਦੀਂ, ਬਾਪੂ ਜੀ ਨੇ ਦਾਦੀ ਨੂੰ ਆਖਿਆ। ਉਸੇ ਰਾਤ ਦਾਦੀ ਮਾਂ ਨੇ ਮੇਰੇ ਸਾਹਮਣੇ ਬੇਜੀ ਨੂੰ ਆਖਿਆ, ਗੁਲਾਬ ਕੁਰੇ, ਇੱਕ ਅਮਾਨਤ ਫੜਾਉਣ ਲੱਗੀ ਆਂ, ਦੇਖੀਂ ਇਸ ਤਵੀਤ ਨੂੰ ਸਾਂਭ ਕੇ ਰੱਖੀਂ। ਜੇ ਲੈਕਦਾ ਹੁੰਦਾ ਤੇਰਾ ਬਾਪੂ ਜੀ ਆਪਣੇ ਹੱਥੀਂ ਕਾਕੇ ਨੂੰ ਸਭ ਕੁਝ ਸੰਭਾਲ ਕੇ ਜਾਂਦਾ। ਫੇਰ ਵੀ ਕੱਲ੍ਹ ਨੂੰ ਉਸਨੇ ਧੀਆਂ ਵਿਆਹੁਣੀਆਂ ਹੋਣਗੀਆਂ, ਹੋਰ ਕਾਰ ਵਿਹਾਰ ਕਰਨੇ ਹੋਣਗੇ ਉਸਦਾ, ਕਮਾਈ ਨਾ ਕੁਛ। ਰੱਬ ਕਰੇ ਜੇ ਉਸਦੇ ਘਰ ਮੇਰੀ ਜਿਉਂਦੀ ਜਿਉਂਦੀ ਰੱਬ ਭੁੱਲ ਕੇ ਜੇ ਇੱਕ ਪੁੱਤ ਦੇ ਦੇਵੇ, ਸਭ ਕੁਝ ਉਸਦੇ ਨਾਉਂ ਕਰ ਦਿਉ। ਪਰ ਦੇਖੀਂ ਮੇਰੀ ਧੀ, ਚਾਹੇ ਲੈਕਦਾ ਚਾਹੇ ਨਲਾਇਕ ਦਾ ਹੈ ਤਾਂ ਇਸ ਘਰ ਦੀ ਜੜ ਮੇਖ। ਕਾਕੇ ਦਾ ਕੁਛ ਵੀ ਆਪ ਨਾ ਵਰਤੀਂ, ਮੈਂ ਜਿਉਂਦੀ ਹੋਵਾਂ ਚਾਹੇ ਨਾ, ਮੇਰੇ ਬੋਲ ਯਾਦ ਰੱਖੀਂ, ਇਹ ਉਸੇ ਦੀ ਅਮਾਨਤ ਹੈ। ਤੇਰਾ ਬਾਪੂ ਜੀ ਅਮਾਨਤ ਮੈਨੂੰ ਸੰਭਾਲ ਗਿਆ ਸੀ, ਮੈਂ ਗਾਹਾਂ ਤੈਨੂੰ ਸੌਂਪਦੀ ਹਾਂ। ਘਰ ਦਾ ਸਭ ਕੁਛ ਇਸੇ ਤਬੀਤ 'ਚ ਹੈ। ਲੈ ਮਾਂ, ਬੇਈਮਾਨੀ ਕਰਕੇ ਮੈਂ ਕਿਹਨੂੰ ਦੇਣਾ ਕੁਛ? ਮੈਂ ਤਾਂ ਸਰਦਾਰ ਸਾਹਿਬ ਨੂੰ ਆਖਿਆ ਆਪਾਂ ਚੱਲ ਕੇ ਮਲੌਦ ਵਾਲੇ ਰਾਜੇ ਤੇ ਸਿਆੜ ਵਾਲੇ ਜ਼ੈਲਦਾਰ ਤੋਂ ਵੀ ਲੈ ਆਈਏ ਪੈਸੇ। ਕੱਲ੍ਹ ਨੂੰ ਉਹਨਾਂ ਚੋਂ ਕਿਸੇ ਨੂੰ ਕੁਛ ਹੋ ਗਿਆ, ਕੌਣ ਲਈ ਬੈਠਾ ਫਿਰ? ਨਾਲੇ ਜੇ ਕਾਕਾ ਸਿਉਂ ਲੈ ਆਇਆ, ਇਸ ਨੇ ਤਾਂ ਸ਼ਰਾਬ ਦੇ ਮੂੰਹ ਹੀ ਉਡਾ ਦੇਣਾ ਸਭ ਕੁਛ। ਜਿਵੇਂ ਤੁਹਾਡੀ ਮਰਜ਼ੀ ਕਰ ਲਓ, ਪਰ ਇੱਕ ਗੱਲ ਮੈਂ ਹੱਥ ਬੰਨ੍ਹ ਕੇ ਆਖਦੀ ਹਾਂ, ਕਾਕੇ ਦਾ ਵੀ ਤੁਹਾਡੇ ਬਿਨਾਂ ਕੌਣ ਹੈ, ਉਸ ਨੂੰ ਕਦੇ ਦਗਾ ਨਾ ਦਿਓ। ਉਹ ਤੂੰ ਤਾਂ ਮਾਂ ਕਮਲੀ ਹੋ ਗਈ, ਸਾਡੇ ਆਪਣੇ ਘਰ ਲਾਈ ਨਹੀਂ ਲੱਗਦੀ, ਨਾਲੇ ਮੈਂ ਬੇਈਮਾਨੀ ਕਰਕੇ ਦੇਣਾ ਕਿਹਨੂੰ ਹੈ? ਬੇਜੀ ਨੇ ਸਮਝਾਇਆ। ਬੇਈਮਾਨੀ ਕਰਕੇ ਦੇਣਾ ਕਿਹਨੂੰ ਹੈ? ਇਸ ਗੱਲ ਨਾਲ ਦਾਦੀ ਮਾਂ ਦੀ ਤਸੱਲੀ ਹੋ ਗਈ ਤੇ ਉਸਨੇ ਤਵੀਤ ਬੇਜੀ ਨੂੰ ਫੜਾ ਦਿੱਤਾ। ਪਟਿਆਲੇ ਆ ਕੇ ਪਹਿਲੀ ਗੱਲ ਜਿਹੜੀ ਬੇਜੀ ਨੇ ਕੀਤੀ ਉਹ ਸੀ ਕਿ ਫੁੱਫੜ ਜੀ ਨੂੰ ਨਾਲ ਲੈ ਕੇ ਜੋਤੀ ਸਰਾਫ ਦੇ ਮੁਨੀਮ ਤੋਂ ਉਸ ਤਵੀਤ ਵਿਚਲੀ ਪਰਚੀ ਪੜਾਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।